ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਹਾੜੇ ਵਿਸਾਖੀ ਦੇ ਦਿਹਾੜੇ ਦਿਨ ਤੇ ਖਾਲਸਾ ਸਿਰਜਣਾ ਦੀ ਆਪ ਸਭ ਨੂੰ ਬਹੁਤ ਬਹੁਤ ਵਧਾਈ ਹੋਏ। ਅੱਜ ਸੰਗਤ ਦੇ ਰੂਪ ਵਿੱਚ ਇੱਥੇ ਬੈਠੇ ਹਾਂ ਛੇ ਪਾਤਸ਼ਾਹੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਸੁਖ ਸੁਖਚੈਨਾਨਾ ਸਾਹਿਬ, ਜਿੱਥੇ ਗੁਰੂ ਸਾਹਿਬ ਛੇ ਪਾਤਸ਼ਾਹੀ ਨੇ ਮੀਰੀ ਪੀਰੀ ਦਾ ਸੰਕਲਪ ਦਿੱਤਾ। ਉਹਨਾਂ ਦੇ ਪੋਤੇ ਹੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਹਾੜੇ ਜੋ ਇਤਿਹਾਸ ਦੀ ਰਚਨਾ ਕੀਤੀ, ਉਹਦੀ ਕੋਈ ਮਿਸਾਲ ਨਹੀਂ ਹੈ। ਠੀਕ ਤਿੰਨ ਸੌ ਵੀਹ ਸਾਲ ਪਹਿਲਾਂ ਅਨੰਦਪੁਰ ਸਾਹਿਬ ਧਰਤੀ ਤੇ ਇੱਕ ਭਰੇ ਦਰਬਾਰ ਵਿੱਚ ਗੁਰੂ ਸਾਹਿਬ ਆਪਣੀ ਮਿਆਨ ਚੋਂ ਤਲਵਾਰ ਕੱਢ ਕੇ ਕਹਿੰਦੇ ਨੇ, ਮੈਨੂੰ ਸਿਰ ਦੀ ਲੋੜ ਹੈ। ਸੰਗਤ ਵਿੱਚ ਇੱਕ ਸਨਾਟਾ ਛਾ ਜਾਂਦਾ ਹੈ ਕਿ ਗੁਰੂ ਨੇ ਕੀ ਮੰਗ ਕੀਤੀ ਹੈ। ਗੁਰੂ ਸਾਹਿਬ ਫਿਰ ਕਹਿੰਦੇ ਨੇ, ਮੈਨੂੰ ਸਿਰ ਦੀ ਲੋੜ ਹੈ। ਕੋਈ ਸਿੱਖ ਅਜੇ ਨਹੀਂ ਉੱਠਦਾ। ਤੀਸਰੀ ਵਾਰੀ ਫਿਰ ਲਲਕਾਰ ਕੇ ਗੁਰੂ ਸਾਹਿਬ ਕਹਿੰਦੇ ਨੇ, ਮੈਨੂੰ ਇੱਕ ਸਿਰ ਦੀ ਲੋੜ ਹੈ। ਇੱਕ ਸਿੱਖ ਉੱਠਦਾ ਹੈ, ਉਹ ਆਪਣੇ ਆਪ ਨੂੰ ਗੁਰੂ ਦੇ ਸਮਰਪਣ ਕਰਕੇ ਕਹਿੰਦਾ ਹੈ, ਮੇਰਾ ਸਿਰ ਹਾਜ਼ਰ ਹੈ। ਗੁਰੂ ਸਾਹਿਬ ਉਹਨੂੰ ਲੈ ਕੇ ਤੰਬੂ ਲੈ ਜਾਂਦੇ ਨੇ। ਇੱਕ ਆਵਾਜ਼ ਹੁੰਦੀ ਹੈ ਤੇ ਗੁਰੂ ਸਾਹਿਬ ਜਦੋਂ ਬਾਹਰ ਨਿਕਲਦੇ ਨੇ ਤਾਂ ਉਦੋਂ ਉਸ ਤਲਵਾਰ ਦੇ ਉੱਪਰ ਖੂਨ ਲੱਗਿਆ ਹੋਇਆ ਹੈ। ਗੁਰੂ ਸਾਹਿਬ ਫਿਰ ਮੰਗ ਕਰਦੇ ਨੇ, ਸਿਰ ਦੀ ਲੋੜ ਹੈ। ਹੁਣ ਇੱਕ ਤੋਂ ਬਾਅਦ ਇੱਕ ਪੰਜ ਸਿੱਖ ਨਿੱਤਰ ਕੇ ਆਉਂਦੇ ਨੇ ਤੇ ਗੁਰੂ ਸਾਹਿਬ ਉਹਨਾਂ ਨੂੰ ਤੰਬੂ ਲੈ ਜਾਣ ਤੋਂ ਬਾਅਦ ਬਾਹਰ ਆਉਂਦੇ ਨੇ। ਉਹਨਾਂ ਦੇ ਚਿਹਰੇ ਤੇ ਇੱਕ ਜਲਾਲ ਹੁੰਦਾ ਹੈ ਤੇ ਸੰਗਤ ਕਹਿੰਦੇ ਨੇ, ਇਹ ਮੇਰੇ ਪੰਜ ਪਿਆਰੇ ਨੇ ਜਿਨ੍ਹਾਂ ਨੇ ਮੈਨੂੰ ਗੁਰੂ ਨੂੰ ਸਮਰਪਣ ਕੀਤਾ ਹੈ। ਇਹ ਉਹ ਸਿੱਖ ਸਨ ਜਿਨ੍ਹਾਂ ਨੇ ਗੁਰਬਾਣੀ ਦੀ ਉਹ ਲੋ ਵਿੱਚ ਆਪਣਾ ਸੀਸ ਭੇਟ ਕੀਤਾ। ਸਤਿਗੁਰ ਸੀਸ ਭੇਟ ਕਰੋ ਜੋ ਸਤਿਗੁਰ ਸਾਚੇ ਭਾਵੈ। ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਅੰਮ੍ਰਿਤ ਦੇਣ ਤੋਂ ਬਾਅਦ ਕਿਹਾ ਕਿ ਮੈਨੂੰ ਵੀ ਅੰਮ੍ਰਿਤ ਦਾਤ ਦਿਓ ਤਾਂ ਕਿ ਮੈਂ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾਵਾਂ। ਇਹ ਇੱਕ ਵੱਡੀ ਇੱਕ ਇੱਕ ਚਮਤਕਾਰ ਸੀ ਕਿ ਡੈਮੋਕ੍ਰੈਟਿਕ ਸੈਟਅਪ ਵਿੱਚ ਜਾਂ ਜਮਹੂਰੀਅਤ ਦੀ ਗੱਲ ਜੋ ਗੁਰੂ ਸਾਹਿਬ ਨੇ ਕੀਤੀ, ਤਦੇ ਤਾਂ ਗੁਰੂ ਸਾਹਿਬ ਕਿਹਾ ਹੈ ਨਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਪ੍ਰਗਟਿਆ ਮਰਦ ਅਗੰਮੜਾ ਵਰਿਆਮ ਅਕੇਲਾ। ਤੇ ਗੁਰੂ ਸਾਹਿਬ ਨੇ ਇੱਕ ਡੈਮੋਕ੍ਰੈਟਿਕ ਸੈਟ ਦੀ ਗੱਲ ਕੀਤੀ ਹੈ।
ਅਤੇ ਹੁਣ ਖਾਲਸਾ ਸਾਜਣ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ, ਅੱਜ ਤੋਂ ਬਾਅਦ ਤੁਹਾਡੀ ਕੋਈ ਨਾ ਜਾਤ ਹੈ, ਨਾ ਕੋਈ ਕੁਲ ਹੈ, ਉਹ ਨਾਸ਼ ਹੋ ਗਿਆ। ਅੱਜ ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਹੋ, ਤੁਹਾਡਾ ਤੁਸੀਂ ਮੇਰੇ ਪੁੱਤ ਹੋ, ਤੁਹਾਡੀ ਮਾਤਾ ਸਾਹਿਬ ਕੌਰ ਹੈ। ਅੱਜ ਤੋਂ ਬਾਅਦ ਤੁਸੀਂ ਉਹਨਾਂ ਨਿਤਾੜਿਆਂ ਹੋਇਆਂ ਨੂੰ, ਨਿਆਸਿਆਂ ਨੂੰ ਆਸਰਾ ਦੇਣਾ ਹੈ, ਨਿਹੱਥਿਆਂ ਨੂੰ ਸਹਾਰਾ ਦੇਣਾ ਹੈ। ਤੁਸੀਂ ਜ਼ੁਲਮ, ਜ਼ਬਰ ਤੇ ਅਨਿਆਂ ਵਿਰੁੱਧ ਆਵਾਜ਼ ਉਠਾਣੀ ਹੈ। ਨਾ ਹੀ ਤੇ ਤੁਸੀਂ ਕਿਸੇ ਨੂੰ ਕਿਸੇ ਤੇ ਜ਼ੁਲਮ ਕਰਨਾ ਹੈ ਅਤੇ ਨਾ ਹੀ ਉਸ ਜ਼ੁਲਮ ਨੂੰ ਸਹਿਨ ਕਰਨਾ ਹੈ। ਅਤੇ ਕਿਹਾ, ਅੱਜ ਤੋਂ ਬਾਅਦ ਤੁਸੀਂ ਜੋ ਖਾਲਸਾ ਬਣੇ ਹੋ, ਇਸ ਖਾਲਸੇ ਦਾ ਅੱਜ ਤੋਂ ਬਾਅਦ ਤੁਸੀਂ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਕੁੱਠਾ ਨਹੀਂ ਖਾਣਾ, ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰਨਾ ਅਤੇ ਨਾ ਹੀ ਪਰ ਇਸਤਰੀ ਪਰ ਪੁਰਸ਼ ਦਾ ਗਮਨ ਕਰਨਾ ਹੈ। ਪਰ ਗੁਰੂ ਸਾਹਿਬ ਨੇ ਜਦੋਂ ਸਿਰ ਮੰਗਿਆ, ਪਰ ਇਸ ਦੇ ਨਾਲ ਇਹ ਵੀ ਕਿਹਾ, ਜੇ ਮੈਂ ਸਿਰ ਤੁਹਾਡੇ ਤੋਂ ਮੰਗ ਰਿਹਾ ਹਾਂ ਤੇ ਮੈਂ ਵੀ ਰੱਖਾਂ ਕੁਛ ਨਹੀਂ ਆਪਣੇ ਕੋਲ ਰੱਖਾਂਗਾ। ਗੁਰੂ ਸਾਹਿਬ ਨੇ ਉਚਾਰਨ ਕੀਤਾ, ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨ ਜੀ ਕੋ, ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨ ਨ ਲਾਗਤ ਨੀਕੋ। ਮੋਹ ਗ੍ਰਹਿ ਮੇਂ ਤਨ ਤੇ ਮਨ ਤੇ ਸਿਰ ਲੋਧਨ ਹੈ ਸਭ ਹੀ ਇਨਹੀ ਕੋ। ਖਾਲਸਾ ਜੀ, ਮੈਂ ਸਾਰਾ ਕੁਝ ਤੁਹਾਨੂੰ ਸੌਂਪ ਦਿੱਤਾ। ਮੇਰੇ ਘਰ ਵਿੱਚ ਜੋ ਕੁਝ ਵੀ ਸੀ, ਮੇਰਾ ਤਨ ਹੈ, ਮਨ ਹੈ, ਧਨ ਹੈ, ਮੇਰਾ ਸਿਰ ਹੈ, ਸਭ ਕੁਝ ਤੁਹਾਨੂੰ ਅਰਪਣ ਕੀਤਾ ਹੈ। ਇੱਥੇ ਹੀ ਬਸ ਨਹੀਂ, ਗੁਰੂ ਸਾਹਿਬ ਨੇ ਕਿਹਾ, ਜੇ ਮੈਂ ਕੁਝ ਬਣਿਆ ਹਾਂ, ਮੇਰੇ ਜਿਹਾ ਗਰੀਬ ਕਰੋੜਾਂ ਵਿੱਚੋਂ ਘੁੰਮਦਾ ਹੈ, ਪਰ ਤੁਹਾਡੇ ਕਰਕੇ ਹਾਂ। ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੁਦਾਨ ਕਰੇ, ਅਗ ਓਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਫੁਨ ਧਾਮ ਭਰੇ, ਇਨਹੀ ਕੀ ਪ੍ਰਸਾਦ ਸੁਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸ਼ਤਰ ਮਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੇ ਗਰੀਬ ਕਰੋਰ ਪਰੇ। ਤੁਸੀਂ ਆਪ ਦੇਖ ਲਓ, ਉਸ ਗੁਰੂ ਸਾਹਿਬ ਨੇ ਖਾਲਸਾ ਨੂੰ ਕਿੱਥੇ ਪਹੁੰਚਾਇਆ। ਖਾਲਸਾ ਦੀ ਸਿਰਜਣਾ ਕਰਕੇ ਸੰਸਾਰ ਨੂੰ ਦੱਸਿਆ ਕਿ ਅੱਜ ਤੋਂ ਬਾਅਦ ਜੋ ਖਾਲਸਾ ਹੈ ਉਹ ਹਰ ਜਗ੍ਹਾ ਤੇ ਨਿੱਤਰ ਕੇ ਆਏਗਾ। ਗੱਲ ਇੱਥੇ ਖਤਮ ਨਹੀਂ ਹੁੰਦੀ। ਇਹ ਖਾਲਸਾ ਦੀ ਹੀ ਜਿਹੜੀ ਸਪਿਰਿਟ ਸੀ, ਜੇ ਅਸੀਂ ਦੇਖਦੇ ਹਾਂ ਚਮਕੌਰ ਦਾ ਜੰਗ, ਮੁਕਤਸਰ ਦਾ ਜੰਗ, ਉੱਥੇ ਸਿੰਘ ਜੋ ਨੇ ਆਪਣੇ ਫੋਰਟ ਨੂੰ, ਆਪਣੇ ਕਿਲ੍ਹੇ ਨੂੰ ਛੱਡਦੇ ਨਹੀਂ, ਤੇ ਉਹਦਾ ਜਿਹੜਾ ਬਿਲਕੁਲ ਉਹਨੂੰ ਜੋ ਰੈਪਲੀਕੇਟ ਕੀਤਾ ਉਹ ਸਾਕਾ ਸਾਰਾਗੜ੍ਹੀ, ਜੋ ਸਾਨੂੰ ਆਪ ਨੂੰ ਪਤਾ ਹੈ ਕਿ ਅਠਾਰਾਂ ਸੌ ਸਤਾਨਵੇਂ ਈਸਵੀ ਵਿੱਚ ਜੋ ਇੱਕੀ ਸਿੱਖਾਂ ਨੇ ਉਹ ਕਰਕੇ ਦਿਖਾਇਆ, ਉਹ ਖਾਲਸਾ ਸਪਿਰਿਟ ਹੀ ਤੇ ਸੀ। ਅੱਜ ਜਿੱਥੇ ਵੀ ਲੋੜ ਪੈਂਦੀ ਹੈ ਖਾਲਸਾ ਅੱਗੇ ਆਉਂਦਾ ਹੈ, ਕਿਤੇ ਵੀ ਭੀੜ ਪੈਂਦੀ ਹੈ ਉਹ ਲੰਗਰ ਲਗਾਉਂਦੇ ਨੇ। ਬੇਸ਼ੱਕ ਸੰਸਾਰ ਦਾ ਕੋਈ ਕੋਨਾ ਹੋਏ, ਸੀਰੀਆ ਹੈ, ਬੇਸ਼ੱਕ ਨਿਊਜ਼ੀਲੈਂਡ ਹੈ, ਜਿੱਥੇ ਵੀ ਕੁਝ ਹੋਇਆ ਇਹ ਖਾਲਸਾ ਨੇ ਜਾ ਕੇ ਉੱਥੇ ਆਪਣੇ ਆਪ ਨੂੰ ਸਮਰਪਣ ਕੀਤਾ। ਇਹ ਖਾਲਸਾ ਦੀ ਸਿਰਜਣਾ ਹੀ ਸੀ, ਉਹ ਖਾਲਸਾ ਦਾ ਕੰਸੈਪਟ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵਿੱਚ ਪਾਇਆ।
ਤੇ ਉਹ ਰਹਿੰਦੀ ਦੁਨੀਆ ਤੱਕ ਇਹ ਖਾਲਸਾ ਜਿਹੜਾ ਹੈ ਹਰ ਵੇਲੇ ਮਨੁੱਖਤਾ ਦੀ ਸੇਵਾ ਕਰਦਾ ਰਹੇਗਾ, ਕਿਉਂਕਿ ਮ- ਖਾਲਸਾ ਹੀ ਸਰਬੱਤ ਦੇ ਭਲੇ ਲਈ ਖੜਾ ਹੈ ਤੇ ਸਰਬੱਤ ਦੀ ਭਲੇ ਦੀ ਜਿਹੜੀ ਗੱਲ ਹੈ ਉਹ ਹਰ ਵੇਲੇ ਕਰਦਾ ਰਹੇਗਾ। ਸੋ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਪਰ ਮੈਂ ਫਿਰ ਤੋਂ ਆਪ ਸਭ ਨੂੰ ਉਹ ਯਾਦ ਦਿਲਾਉਣਾ ਚਾਹੁੰਦਾ ਹਾਂ ਕਿ ਸਾਡੇ ਸਾਰਿਆਂ ਨੂੰ ਵਿੱਚ ਉਹ ਖਾਲਸਾ ਸਪਿਰਿਟ ਜੋ ਗੁਰੂ ਸਾਹਿਬ ਨੇ ਜਗਾਈ ਸੀ, ਉਹ ਹਰ ਵੇਲੇ ਜਗਦੀ ਰਹਿਣੀ ਚਾਹੀਦੀ ਹੈ, ਤਾਂ ਕਿ ਅਸੀਂ ਸੰਸਾਰ ਦੇ ਵਿੱਚ ਉਹਨਾਂ ਦੀ ਸੇਵਾ ਕਰ ਸਕੀਏ, ਉਹਨਾਂ ਨਿਤਾਣਿਆਂ ਨੂੰ, ਉਹ ਨਿਥਾਣਿਆਂ ਨੂੰ, ਉਹਨਾਂ ਨੂੰ ਨਿਆਸਿਆਂ ਨੂੰ ਆਸਰਾ ਦੇ ਸਕੀਏ ਅਤੇ ਜ਼ੁਲਮ ਅਤੇ ਜ਼ਬਰ ਦੇ ਵਿਰੁੱਧ ਖੜੇ ਹੋ ਕੇ ਜ਼ੁਲਮ ਤੇ ਜ਼- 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 ਜੋ ਅਨਿਆਏ ਹੈ ਉਸ ਦਾ ਸਾਹਮਣਾ ਕਰ ਸਕੀਏ। ਸੋ ਆਪ ਜੀ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ, ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।